ਤੇ ਲਓ ਜੀ, ਫਿਰ ਆਪਾਂ ਰਾਹ ਜਾਂਦੇ vlog ਸਟਾਰਟ ਕਰਤਾ,
मगर क्यों?
ਜੋ ਕਿ ਬਈ ਅੱਜ ਆਪਾਂ ਜਾ ਰਹੇ ਆ ਵਾਰਨਿੰਗ ਫਿਲਮ ਦੇਖਣ 2। ਤੇ ਤੁਹਾਨੂੰ
क्या बात है सर, क्या बात है सर, क्या बात, ये बात है।
ਪਤਾ ਹੀ ਆ ਵਾਰਨਿੰਗ ਫਿਲਮ ਬਹੁਤ ਹਿੱਟ ਆ ਸਾਲੀ, ਬਹੁਤ funny ਆ। ਤੇ ਨਾਲ ਆਪਣੇ ਜਾ ਰਿਹਾ ਜਸਪ੍ਰੀਤ, ਜਸਪੀਤਾ ਜੀ ਜਾ ਰਹੇ ਨੇ ਨਾਲ। ਦੇਖ ਸਕਦੇ ਜੀ, ਚੱਲੇ ਹੁਣ ਆਪਾਂ। ਤੇ ਚਲੋ ਜਾ ਕੇ ਫਿਰ ਤੁਹਾਨੂੰ ਉੱਥੇ ਹੀ ਮਿਲਦੇ ਆ, ਹੁਣ ਜਾਣਾ ਲੇਟ ਨਾ ਹੋ ਜਾਈਏ। ਤੇ ਆ ਜਾਓ।
I'm fast as fuck, boy. Still fast as fuck, boy. Come get some.
ਤੇ ਬਈ ਲਓ ਜੀ, ਪਹੁੰਚ ਗਏ ਆਪਾਂ ਸਿਨੇਮੇ। ਚਲੋ ਚੱਲ ਚੱਲ ਟਿਕਟ ਲੈ ਲਈ, ਫਿਲਮ ਨਿਕਲ ਜੂਗੀ। ਤੇ ਲਓ ਜੀ, ਆਪਾਂ ਲੈ ਲਈ ਵੀ ਟਿਕਟ। ਤੁਹਾਡੇ ਨਾਲ ਗੱਲਾਂ ਬਾਤਾਂ ਬਾਅਦ ਚੋਂ ਕਰਦੇ ਹਾਂ। ਚਲੋ ਫਿਲਮ ਦੇਖਣ ਚੱਲਦੇ ਹਾਂ, ਆ ਜਾਓ।
ਹਾਂ, ਇਹਨੂੰ ਕਹਿੰਦੇ ਆ ਗੇਜਾ।
ਤੇ ਅੱਜ ਵੀ ਫਿਲਮ ਦੇਖ ਕੇ ਸਾਨੂੰ ਫਿਲਮ ਬਈ ਬਹੁਤ ਜ਼ਿਆਦਾ ਵਧੀਆ ਲੱਗੀ। ਤੇ ਜਸ਼ਨ ਦਾ ਜਸ਼ਨ, ਫਿਲਮ ਕਿਵੇਂ ਲੱਗੀ ਓਏ?
ਵਧੀਆ ਵੀਰੇ।
ਭਾਈ ਪੰਮੇ ਦੀ ਐਕਟਿੰਗ ਕਿਵੇਂ ਲੱਗੀ ਤੈਨੂੰ?
ਪੰਮੇ ਦੀ ਤਾਂ ਬਾਹਲੀ ਘੈਂਟ ਸੀ।
ਵਾਹ ਬਾਈ, ਬੰਦੇ ਨੇ ਪੂਰਾ ਹੱਸ ਕੇ ਦੁੱਗਰ ਕਰਤਾ, ਵਧੀਆ ਐਕਟਿੰਗ ਸੀ ਉਹਦੀ ਬਾਈ ਦੀ। ਤੇ ਚਲੋ ਬਈ ਚੱਲਦੇ ਆ। ਤੇ ਚਲੋ।
ਉਹ ਬੜੀ ਆਈਟਮ ਲਾਉਂਦਾ ਹੈ ਨਾ ਪੰਮਾ।
ਪੰਮਾ ਦਾ ਸਾਲਾ ਸਿਰਾ ਪਿਆ।
ਤੇ ਲਓ ਜੀ ਵੀਰੋ, ਪਹੁੰਚ ਗਿਆ ਵਾ ਹੈਪੀ ਢਾਬੇ ਦੇ, ਜੋ ਕਿ ਆਪਾਂ ਆਲੂ ਵਾਲੇ ਪਰੌਂਠੇ ਖਾਣ ਲਈ। ਤੇ ਜਿਸ ਨੂੰ ਪਹਿਲੀ ਵਾਰ ਲੈ ਕੇ ਆਏ ਇੱਥੇ ਆਲੂ ਵਾਲੇ ਪਰੌਂਠੇ ਖਵਾਉਣ ਲਈ। ਤੇ ਮੈਂ ਇੱਥੇ ਹੀ ਖਾਂਦਾ ਹੁੰਦਾ, ਬਹੁਤ ਸਵਾਦ ਹੁੰਦੇ। ਜਿਸ ਨੂੰ ਪੁੱਛਾਂਗੇ ਕਿੰਨੇ ਸਵਾਦ ਲੱਗੇ ਫਿਰ ਆਲੂ ਵਾਲੇ ਪਰੌਂਠੇ। ਤੇ ਚਲੋ ਬਈ ਚੱਲਦੇ ਹਾਂ ਅੰਦਰ। ਤੇ ਚਲੋ ਫਿਰ ਆ ਜਾਓ। ਤੇ ਲਓ ਜੀ ਬਈ ਆ ਗਏ ਆਲੂ ਵਾਲੇ ਪਰੌਂਠੇ, ਦੇਖ ਸਕਦੇ ਹੋ। ਤੇ ਚਲੋ ਫਿਰ ਖਾਂਦੇ ਹਾਂ ਬਈ, ਜਸ਼ਨ ਤੋਂ ਪੁੱਛਦੇ ਹਾਂ ਕਿਵੇਂ ਲੱਗੇ ਪਰੌਂਠੇ, ਤੇ ਖਾਈਏ।
ਉਹ ਜਸ਼ਨ ਬਈ, ਪਰੌਂਠੇ ਕਿਵੇਂ ਲੱਗੇ ਫਿਰ?
ਵਧੀਆ ਬਾਈ।
ਪੂਰੇ ਸਿਰਾ।
ਸਿਰਾ।
ਤੇ ਚੱਲ ਫਿਰ ਹੁਣ ਬਾਈ ਚੱਲਦੇ ਆਪਾਂ ਘਰ ਨੂੰ। ਤੇ ਆ ਜਾਓ। ਆਏ ਹਾਏ, ਸੂਰਜ ਨਿਕਲਿਆ। ਬੱਲਾ ਬੱਲਾ ਬੱਲਾ, ਕਣਕਾਂ ਬੱਲੀਆਂ ਕੱਢਣ ਲੱਗ ਗਈ ਓ ਕਣਕ ਰਸੂਲਪੁਰ। ਦੇਖ ਓਏ। ਐ ਜਸ਼ਨ ਓਏ, ਆਪਣੇ ਕੋਲ ਕੰਟੈਂਟ ਤਾਂ ਹੈ ਨਹੀਂ, ਬਣਾਈਏ ਕੰਟੈਂਟ।
अरे कहना क्या चाहते हो?
ਐਂ ਕਰ, ਮੋਟਰਸਾਈਕਲ ਨਾ ਕਣਕਾਂ 'ਚ ਪਾ ਲਾ, ਫਿਰ ਆਪਾਂ ਉਹਦੀ ਵੀਡੀਓ ਬਣਾਵਾਂਗੇ, ਠੀਕ ਆ?
क्या सोच है रे तेरी।
ਉਹ ਜੀ ਆਪਾਂ ਪਹੁੰਚ ਗਏ ਰਸੂਲਪੁਰ ਤੇ ਆਹ ਦੇਖੋ ਜੀ ਰਸੂਲਪੁਰ ਕੱਲਾ ਇੱਕ ਗੁਰਦੁਆਰਾ ਹੀ ਆ ਆਹ, ਉਹ ਵੀ ਬਾਹਰ ਬਾਹਰ ਆ, ਕਿਉਂਕਿ ਇਹ ਸਾਰਾ ਇਲਾਕਾ ਮੁਸਲਮਾਨਾਂ ਦਾ, ਭਾਈਆਂ ਦਾ, ਆਪਣੇ ਦਾ ਮੁਸਲਮਾਨਾਂ ਦਾ। ਤੇ ਇਸ ਕਰਕੇ ਦੇਖੋ ਹਾਂ, ਇਹ ਤਾਂ ਆੜੀ ਊੜੀ ਵੀ ਨੇ ਇੱਥੇ ਸਾਡੇ ਪਿੰਡ ਦੇ ਇੱਥੇ ਲੱਗੇ ਹੋਏ ਨੇ ਮੁੰਡੇ ਬਹੁਤ ਸਕੂਲ ਸਾਡੇ।
ਐ ਵੀ ਦੱਸਦੇ ਆ। ਐ ਵੀ ਦੱਸਦੇ ਆ।
ਹਾਂ, ਪੂਰੇ ਨਾਕੇ ਲੱਗੇ ਨੇ ਬਾਈ। ਬਾਈ ਕਿਹੜੇ ਬੰਦਾ vlog ਦੇ ਰਿਹਾ ਵੀ ਬਚ ਗਈ, ਆਇਓ ਮਾੜਾ ਜਿਹਾ, ਉੱਥੇ ਪੁਲਿਸ ਖੜੀ ਆ ਇੱਥੇ ਆ ਪਟਾਕਾ ਫੈਕਟਰੀ ਕੋਲੇ। ਸਾਡੇ ਕੋਲ ਤਾਂ ਹੈ ਵੀ ਕੁਛ ਨਹੀਂ ਹੈਗਾ ਸੀਗਾ, ਇਸ ਕਰਕੇ ਅਸੀਂ ਰਸੂਲਪੁਰ ਵਿੱਚ ਜੀ ਆਉਣਾ ਪਿਆ। ਬੱਲਾ ਬੱਲਾ ਬੱਲਾ, ਧੌਰ ਤੱਕ ਲਾਤਾ ਓਏ ਲਵੇ ਆ, ਬੜੇ ਦਿਨਾਂ ਛੇਤੀ ਬਣਾਤਾ ਇਹਨਾਂ ਨੇ ਕੰਮ ਜਿਹਾ ਤਾਂ। ਪਹੁੰਚ ਕੇ ਪਿੰਡ ਵੀਰੋ।